ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
Welcome to Simar and Jass vlog. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸੋਨਿਆ,
ਤੇ ਤੁਹਾਨੂੰ ਦੱਸਦੇ ਆ, ਵੇਖੋ ਕੌਣ ਆਇਆ ਘਰ, ਕੌਣ ਕੌਣ ਆਇਆ ਏ।
ਸਾਡੀ ਰੋਜ਼ ਆਈ ਹੈ ਸਾਡੇ ਕੋਲ।
ਤੇ ਇੱਕ ਰੋਜ਼ ਦਾ ਚਾਚੂ।
ਰੋਜ਼ ਦਾ ਚਾਚੂ ਆਇਆ ਏ।
ਰੋਜ਼ ਰਾਤ ਤੁਹਾਡੇ ਤੇ ਚੋਰੀ ਚੋਰੀ ਆ ਗਈ, ਰਾਤ ਦੀ ਆ ਗਈ ਏ, ਰਾਤ ਦੀ। ਇਹਦੇ ਨਾਲ ਇੰਜੈਕਸ਼ਨ ਲੱਗੇ ਸੀ ਤੇ ਇਹਦੇ ਇਦਾਂ ਸਵੈਲਿੰਗ ਜੀ ਹੋ ਗਈ ਸੀ ਤੇ ਰਾਤ ਹੀ ਸੰਦੀਪ ਨੂੰ ਮੈਂ ਕਿਹਾ ਲੈ ਆਇਆ ਤੂੰ ਇੱਥੇ,
ਕਾਕਾ ਜੀ ਆਏ ਨੇ। ਹਾਂ।
ਹੂੰ।
ਤੇ ਉਦਾਂ ਕੱਲ ਆਉਣਾ ਹੀ ਸੀ, ਪਰ ਸਵੈਲਿੰਗ ਕਰਕੇ ਵੀ ਇਹ ਕਹਿੰਦੀ ਨਹੀਂ ਰਹਿਣ ਦੇ, ਮੈਂ ਤੂੰ ਲੈ ਆਇਆ ਕੁਛ ਨਹੀਂ ਹੁੰਦਾ, ਮਿਲ ਜੁਲ ਕੇ
ਰੋਂਦੀ ਬੜਾ ਸੀ ਕੱਲ।
ਵੇਖ ਕਿੱਡੇ ਧਿਆਨ ਨਾਲ ਵੇਂਦੀ, ਕਿੱਡੇ ਧਿਆਨ ਨਾਲ ਵੇਂਦੀ, ਵੇਖ
ਕੱਢ ਲਾਂਗੇ ਰਾਤ। ਤੇ
ਪਤਾ ਵਲੌਗ ਬਣ
ਵੇਖ ਵੇਖ।
ਅੱਜ ਠੀਕ ਆ, ਹੂੰ ਅੱਜ ਠੀਕ ਆ ਰੋਜ਼,
ਡਿਆ। ਉਹਨੂੰ ਪਤਾ ਵਲੌਗ ਬਣ ਡਿਆ, ਤਾਂ ਕਰਕੇ ਡਈ।
ਕਿੱਡੇ ਧਿਆਨ ਨਾਲ ਵੇਂਦੀ ਹੈ, ਵੇਖ ਵੇਖ ਵੇਖ।
ਅੱਜ ਠੀਕ ਆ ਰੋਜ਼ ਸਾਡੀ। ਆਓ ਹੁਣ ਅਸੀਂ ਚਾਹ ਪੀਣ ਲੱਗੇ ਆ। ਹਾਂ, ਤੇ ਅੱਜ ਰੋਜ਼ ਦਾ ਚਾਚੂ ਵੀ ਆਇਆ ਏ, ਹੈਨਾ?
ਕਾਕਾ ਜੀ ਆਏ ਨੇ, ਰੋਜ਼ ਦੇ ਚਾਚੂ ਕਾਕਾ ਜੀ।
ਹਾਂ, ਬਹਿ ਸੰਦੀਪ, ਸੰਦੀਪ ਰਾਤ ਦੀ ਆਈ, ਚੋਰੀ ਚੋਰੀ ਆ ਗਏ, ਵਲੌਗ ਨਹੀਂ ਨਾ ਬਣਾਇਆ ਰਾਤੀ।
ਆਪਾਂ ਰਾਤ ਦੇ ਆ ਗਏ
ਕੋਈ ਨਹੀਂ।
ਹੂੰ।
ਰੋਜ਼
ਉਹ ਸੌਂਦੀ ਆ।
ਇੱਧਰ ਸਾਰੇ ਚਾਹ ਪੀਣ ਦੇ, ਤੈਨੂੰ ਨਹੀਂ ਪੁੱਛਦੇ ਚਾਹ, ਤੈਨੂੰ ਨਹੀਂ ਪੁੱਛਦੇ, ਤੂੰ ਪੀਣੀ ਵੀ ਨਹੀਂ ਚੰਗਾ। ਤੂੰ ਦੋ ਦਿਨ ਹੋਰ ਰਹਿ ਤੇ ਨੀਂਦ ਪੂਰੀ ਹੋ ਜਾਊਗੀ।
ਉਹ ਹਾਂ, ਸਾਨੂੰ ਉਧਰ ਕਹਿੰਦੀ ਏ ਕਿ ਤੁਹਾਡੇ ਨਾ ਇੱਧਰ ਸੁਸਤੀ ਜੀ ਪਈ ਰਹਿੰਦੀ, ਤੇ ਸੁਸਤੀ ਇਹਨਾਂ ਦੇ ਘਰ ਪਈ ਰਹਿੰਦੀ ਸਗੋਂ।
ਮੈਡਮ ਤੇਰੀ ਨੀਂਦ ਨਹੀਂ ਪੂਰੀ ਹੋਈ, ਤੈਨੂੰ ਤਾਂ ਲੱਗਦਾ ਹੈ।
ਹੋਰ ਕੁਛ ਨਹੀਂ ਪੂਰੀ ਹੋਈ। ਇੱਧਰ ਵੀ ਸੁਸਤੀ ਆ।
ਹੈ ਵੇ ਰੋਜ਼ ਦੱਸ, ਸੁਸਤੀ ਹੈ ਮਾਸੀ ਕੇ ਘਰ?
ਰੋਜ਼ ਨੇ ਅੱਜ ਕੱਪੜੇ ਬੜੇ ਪਾ ਲਏ ਆ।
ਅਮ ਰੋਜ਼ ਸਵੇਰੇ ਵੀ ਉੱਠੀ ਸੀ, ਹੁਣ ਹੀ ਸੁੱਤੀ ਘੜੀ, ਇਹਨੇ ਫੇਰ ਉੱਠ ਜਾਣਾ ਸ਼ਾਮਾਂ ਨੂੰ, ਹਨਾ ਰੋਜ਼। ਇੱਥੇ ਸਗੋਂ ਰਾਤ ਸੁੱਤੀ ਰੋਜ਼, ਉੱਥੇ ਰਾਤ ਨਹੀਂ ਸੌਂਦੀ।
ਹੂੰ ਹੂੰ ਬਿਮਾਰ ਹੀ ਤਾਂ ਸੁੱਤੀ ਆ।
ਗੱਲ
ਦਵਾਈ ਦਿੱਤੀ ਇਹਨੂੰ ਬੁਖਾਰ ਦੀ, ਦਵਾਈ ਦੀ ਬੇਹੋਸ਼ੀ ਚ ਸੁੱਤੀ ਰਹੀ ਆ।
ਹੂੰ
ਤੇ ਇਹ ਨੰਬਰ ਬਣਾਉਣ ਦੇ ਦੋਨੋਂ ਜੀ ਕਿ ਅਸੀਂ ਸਵਾਲੀ ਤੇ ਅਸੀਂ ਸਵਾਲੀ, ਤਾਂ ਸੁੱਤੀ ਰਹੀ।
ਹੂੰ ਰੋਜ਼ ਏਦਾਂ ਇਹ ਗੱਲ ਆ, ਇਹ ਗੱਲ ਆ।
ਲਿੰਪੀ, ਇਹਦੀ ਫੋਟੋ ਖਿੱਚੀ ਇੱਕ ਦੋ ਇੱਥੇ ਹਨਾ।
ਲੈ ਖਿੱਚ ਲਾ। ਕਿੱਦਾਂ ਕੁਰਸੀ ਤੇ ਬਿਠਾ ਕੇ?
ਏਦਾਂ ਜਦੋਂ ਮੂੰਹ ਕੀਤਾ। ਚਲੋ ਕੁਰਸੀ ਤੇ ਬਿਠਾ ਦਿੰਨੇ ਆ।
ਕੁਰਸੀ ਕਿੱਥੇ? ਦੂਜੀ ਲਿਆਉਣੀ ਪੈਣੀ।
ਇੱਥੇ ਖੜੀ ਕਰ ਦੇਣੀ ਤੇ ਇਹਨੂੰ।
ਕਾਰਪੇਟ ਗਲੀਚੇ ਵਾਲਾ ਭਾਈ ਆਇਆ, ਗਲੀਚੇ ਦੱਸ ਲੈਣੀ,
ਆਹੋ,
ਗਲੀਚਾ ਤੇ ਲੈਣਾ ਸੀ।
कारपेट मैट, डोर मैट दीदी जी, छोटे वाले, बड़े वाले।
ਲੈ ਲੈਣਾ ਹੈ। ਦੇਖਿਆ।
बड़े वाला कैसे?
बड़े वाला हाथ बना दीजिए दीदी।
हाँ, कितने का?
अब है तो ये बयालीस सौ का ले लो, कम कर देंगे। लास्ट पीस बचा, कल जा रहे हैं।
एक ही रेट बताओ ना।
आ जाओ, दिखा देते हैं।
नहीं रहने दो, बयालीस सौ।
हाँ, ये क्वालिटी बढ़िया वाला है, हाथ वाला दीदी, उल्टी वाला है।
पहले ही उतना बताओ जितने का बेचना है।
अब देखो क्वालिटी भी देख लो, आ जाओ, अगर पड़ेगा तो दे देंगे।
दे भैया।
रहने दो, नहीं लेना।
कितना तक आप बता दो।
नहीं रहना।
हाँ, आप कितना देंगे?
ये जे बात नहीं, जब बेचना हो एक ही दाम बताओ।
अब दीदी एक रेट में तो कोई लेता नहीं, आप है कि हाँ चलो एक रेट पूछ रहे हैं। हाँ, एक रेट में तो कोई आजकल बड़े बड़े शोरूम में नहीं बिकता।
<laughs> जाओ फिर,
कितना आप कितना देंगे?
जाओ जाओ।
हाँ, आप अपना बता दो।
नहीं
हाँ दीदी, चलो नहीं बताना तो सही बता दो।
नहीं लेना, नहीं लेना। ਪਹਿਲਾਂ ਹੀ ਰੇਟ ਸਹੀ ਦੱਸ ਤੇ ਬਤਾਲੀ ਸੌ ਹੈ ਰੋਜ਼ ਬਤਾਲੀ।
ਸਹੀ ਗੱਲ, ਵੱਡੇ ਵੱਡੇ ਸ਼ੋਰੂਮਾਂ 'ਚ ਵੀ ਘੱਟ ਕਰਾਉਂਦੇ ਲੋਕੀ, ਜੇ ਇੱਕੋ ਰੇਟ ਨਹੀਂ ਨਾ ਰਹਿੰਦੇ।
ਤੇ ਇਹ ਉਦਾਂ ਹੀ ਵਧਾ ਕੇ ਦੱਸਦੇ ਆ ਗਲੀਆਂ ਵਾਲੇ, ਇਹਨਾਂ ਨੂੰ ਪਤਾ ਬੁੱਢੀਆਂ ਏਦਾਂ ਨਾ।
ਬੁੱਢੀਆਂ ਨੇ ਘੱਟ ਰੇਟ ਕਰਨੇ ਹੀ ਕਰਨੇ।
ਆਪਾਂ ਬਾਜ਼ਾਰੋਂ ਲੈ ਆਵਾਂਗੇ, ਲੁਧਿਆਣੇ 'ਚ ਰਹਿਣ ਦੇ ਆ। ਕਿਉਂ ਰੋਜ਼ ਹਨਾ, ਲੁਧਿਆਣੇ 'ਚ ਵਾਧੂ ਮੈਟ ਲਿਆਉਣਾ ਹੈ ਥੱਲੇ ਹਾਂ।
ਮੇਰੇ ਖਾਰਸ਼ ਹੀ ਹੋਈ ਜਾਣ ਦੀ ਫੇਸ ਤੇ, ਖਾਰਸ਼ ਹੋਈ ਜਾਣ ਦੀ। ਇਹ ਮਹਾਰਾਣੀ ਦੀ ਨੀਂਦ ਹੀ ਨਹੀਂ ਪੂਰੀ ਹੋਣ ਦੀ, ਉੱਤੋਂ ਮੰਮੀ ਨੂੰ ਵੀ ਸੁਸਤੀ ਪਈ ਆ।
ਨਹੀਂ ਤੂੰ ਸੌਣਾ ਹੀ ਹੈ, ਸੌਣਾ ਹੀ ਹੈ, ਤੁਸੀਂ ਮਾਵਾਂ ਦੀਆਂ ਸੌਣਾ ਹੀ ਆ ਜੇ।
ਤੇ ਹੋਰ
ਚੱਲ ਆ ਚਲੀਏ।
ਮਹਾਰਾਣੀ ਹੈ, ਜਦੋਂ ਕਿਸੇ ਦਾ ਫੋਨ ਆਉਂਦਾ ਉਦੋਂ ਰੋਣ ਲੱਗ ਪੈਂਦੀ ਹੈ, ਰੋ ਕੇ ਦੱਸਦੀ ਹੈ।
ਇੱਕ ਪਹਿਲਾਂ ਇਹਦੇ ਨਾਨੇ ਦਾ ਫੋਨ ਆਇਆ, ਉਦੋਂ ਰੋਈ, ਦਾਦੀ ਨੂੰ ਵੀ ਰੋ ਕੇ ਦੱਸਿਆ ਸੀ।
ਇਹਨੇ ਦਾਦੀ ਨੂੰ ਵੀ ਰੋ ਕੇ ਦੱਸਿਆ ਸੀ। ਹੂੰ।
ਤੇ ਫਿਰ ਇਹਦੇ ਹੁਣ ਮਾਮੇ ਦਾ ਫੋਨ ਆਇਆ, ਬਾਹਰੋਂ ਆਇਆ ਪ੍ਰੀਤ ਦਾ, ਫਿਰ ਵੀ ਰੋ ਕੇ ਦੱਸਣ ਡਈ ਉਹਨੂੰ ਕਿ ਜਿਵੇਂ ਅਸੀਂ ਇਹਨੂੰ ਜਾਣ ਕੇ ਇੰਜੈਕਸ਼ਨ ਲਵਾਏ ਸੀ।
ਹੁਣ ਚੁੱਪ ਕਰ ਜਾਂਦੀ ਬਾਅਦ ਚ।
ਇੰਜੈਕਸ਼ਨਾਂ ਦੀ ਗੱਲ ਕਰਦੇ ਆ ਨਾ, ਇੰਜੈਕਸ਼ਨ ਲੱਗੇ ਇੰਜੈਕਸ਼ਨ ਲੱਗੇ ਤੇ ਰੋਣ ਲੱਗ ਪੈਂਦੀ, ਹੂੰ ਕਰਕੇ ਮੂੰਹ ਬਣਾ ਕੇ ਦੱਸਦੀ। ਤੇ ਹੁਣ ਚੰਗੀ ਭਲੀ ਉਹ ਹੈਂ, ਜਿਵੇਂ ਅਸੀਂ ਤੈਨੂੰ ਜਾਣ ਕੇ ਲਵਾਏ ਹੋਣ। ਹੈ ਰੋਜ਼ ਤੂੰ ਆਪਣੀਆਂ ਸ਼ਰਾਰਤਾਂ ਨਾ ਵੇਖ ਲਈ ਵੱਡੀ ਹੋ ਕੇ, ਵਲੌਗ 'ਚ ਵੇਖ ਲਈ ਤੂੰ ਵੱਡੀ ਹੋ ਕੇ ਤੂੰ ਕੀ ਕਰਦੀ ਸੀ। ਆਹੋ, ਕੀ ਲੱਗਦਾ ਗਾਇਸ ਇਹ ਸੌਣ ਡਈ ਆ, ਇਹ ਚਾਰਜ ਹੁੰਦੀ ਆ, ਰੀਲ ਬਣਨ ਦੀ ਰੋਜ਼ ਦੀ।
ਇਹਨੂੰ ਪਛਾਣਾ ਪੈਣਾ
ਕੀ ਲੱਗਦਾ ਗਾਇਸ ਇਹ ਸੌਣ ਡਈ ਆ? ਨਹੀਂ, ਇਹ ਤੇ ਹੁਣ ਸੌਣ ਡਈ ਆ ਤੇ ਰਾਤ ਨੂੰ ਇਹਨੇ ਜਾਗਣਾ ਹੈ। ਚਾਰਜ ਹੁੰਦੀ ਹੈ, ਚਾਰਜ ਚਾਰਜ ਹੁੰਦੀ है। आपको क्या लगता है मैं सो रही हूँ? नहीं नहीं, मैं चार्ज हो रही हूँ, तबाही जो मचानी है। ਕਰ ਲੈ ਲਈ ਰੋਜ਼ ਦਸਤਾਨੇ ਤੇਰੇ ਕਿੱਥੇ? ਉਹ ਇੱਕ ਉਹ ਪਿਆ ਵਾ, ਇੱਕ ਕਿੱਥੇ ਆ? ਪਾਉਣਾ ਨਹੀਂ ਆ ਸੋਹਣੀਏ?
ਕਿ ਮੈਨੂੰ ਠੰਡ ਨਹੀਂ ਲੱਗਦੀ, ਮੈਨੂੰ ਗਰਮੀ ਲੱਗਣ ਦੀ ਏ। ਇਹਨੇ ਕੱਪੜੇ ਪਾ ਲਏ ਮੈਂ ਇਹਨੇ ਕੱਪੜੇ ਪਾ ਲਏ ਮੈਂ ਮੈਨੂੰ ਠੰਡ ਲੱਗਣ ਦੀ।
ਗਰਮੀ ਲੱਗਣ ਡਈ ਆ। ਅਸੀਂ ਰੋਜ਼ ਦਾ ਆਪਣੇ ਨਾਲੋਂ ਵੱਧ ਧਿਆਨ ਰੱਖਦੇ, ਵੱਧ।
ਹੂੰ। ਅੱਜ ਇਹਨੂੰ ਕੱਪੜਿਆਂ 'ਚ ਹੀ ਤੋਲ ਛੜਿਆ ਸੀ।
ਆਹੋ ਹੈ ਰੋਜ਼ ਆਪ ਤੇ ਭਾਵੇਂ ਤਿਆਰ ਹੋਈਏ ਨਾ ਹੋਈਏ, ਰੋਜ਼ ਨੂੰ ਜ਼ਰੂਰ ਤਿਆਰ ਕਰੀਦਾ ਏ। ਆਹੋ, ਸੋਹਣੀ ਪਰੀ ਬਣਾ ਕੇ ਰੱਖੀਦਾ, ਪਰੀ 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 ਪਰੀ।
ਸੋਹਣਾ।
ਹੋ ਗਿਆ ਸ਼ਾਮ ਦਾ ਟਾਈਮ ਤੇ ਅਸੀਂ ਖਾਣ ਲੱਗਿਆ ਰੋਟੀ। ਰੋਟੀ ਦਾ ਟਾਈਮ ਆ ਤੇ ਕੇਕ ਅੱਜ ਕੱਟਣਾ ਸੀ ਤੇ ਰੋਜ਼ ਠੀਕ ਨਹੀਂ ਸੀ, ਤਾਂ ਕਰਕੇ ਆਪਾਂ ਕੱਟਿਆ ਨਹੀਂ। ਆਪਾਂ ਕੱਲ੍ਹ ਕੇਕ ਕੱਟਾਂਗੇ। ਸੰਦੀਪ ਉਹਦਾ ਰਾਤ ਦੀ ਆਈ ਆ, ਅੱਜ ਪੂਰਾ ਦਿਨ ਰਹੀ ਆ, ਅੱਜ ਦੂਸਰੀ ਰਾਤ ਆ ਇਹਦੀ। ਤੇ ਗੀਤਾ ਭਾਜੀ ਜਿਹੜਾ ਘਰ ਚਲ ਗਏ ਸੀ ਤੇ ਉਹਨੇ ਕੱਲ੍ਹ ਆਉਣਾ ਵਾ, ਨਾਲੇ ਲੈ ਜਾਣਗੇ, ਨਾਲੇ ਉਦੋਂ ਕੇਕ ਕੱਟਾਂਗੇ, ਫਿਰ ਸਾਰੇ ਇਕੱਠੇ ਹੋਣਗੇ ਨਾ, ਫਿਰ ਕੇਕ ਕੱਟਾਂਗੇ। ਨਾਲੇ ਰੋਜ਼ ਠੀਕ ਨਹੀਂ ਸੀ ਤੇ ਫਿਰ ਜ- ਹੱਸਦੀ ਖੇਡਦੀ ਕੇਕ ਕੱਟੇ ਤੇ ਉਹ ਜ਼ਿਆਦਾ ਵਧੀਆ ਲੱਗਦਾ ਹੈ, ਤੇ ਠੀਕ ਨਾ ਹੋਏ ਫਿਰ ਸਾਨੂੰ ਵੀ ਨਹੀਂ ਚੰਗਾ ਲੱਗਦਾ ਕਿ ਅਸੀਂ ਕੇਕ ਕਟਾਈਏ ਇਹਦੇ ਕੋਲੋਂ, ਹੈ ਨਾ। ਤੇ ਬੱਚਾ ਹੱਸਦਾ ਖੇਡਦਾ ਹੀ ਚੰਗਾ ਲੱਗਦਾ ਆਪਣੇ ਮਨ ਨੂੰ ਵੀ। ਤੇ ਹੁਣ ਅਸੀਂ ਰੋਟੀ ਖਾਣ ਲੱਗੇ। ਰਾਤ ਦੀ ਰੋਟੀ 'ਚ ਬਣਾਇਆ ਮੈਂ ਸਬਜ਼ੀ ਨਾਲ ਦਾਲ ਨਾਲ ਚੌਲ ਨਾਲ ਫੁਲਕੇ।
ਧੀ ਜਾਣੀ
ਇਹ ਡਕਾਰ ਦਵਾਉਣ ਡੇ ਰੋਜ਼ ਨੂੰ।
ਲੈ ਲਿਆ ਡਕਾਰ।
ਸੰਦੀਪੀ ਇੱਧਰ ਰੋਟੀ ਖਾਣ ਡਈ ਹੈ।
ਬਹੁਤ ਸਵਾਦ ਬਣੀ ਹੈ ਸਬਜ਼ੀ ਨਾਲ।
ਹਾਂ, ਤੇ ਇੱਧਰ ਆਪਾਂ ਖਾਣ ਲੱਗੇ। ਕੱਲ ਅਸੀਂ ਸੰਦੀਪ ਪਕੌੜੇ ਬਣਾਵਾਂਗੇ। ਸਾਢੇ ਦਸ ਦਾ ਟਾਈਮ ਹੋ ਗਿਆ ਵਾ, ਤੂੰ ਰਾਤ ਕਹਿੰਨੀ ਮੇਰੇ ਨਾਲ ਗੱਲਾਂ ਕਰੋ, ਸਾਰਾ ਦਿਨ ਸੁੱਤੀ ਰਹੀ ਤੂੰ ਹੈ ਰੋਜ਼, ਸਾਰਾ ਦਿਨ ਸੁੱਤੀ ਰਹੀ। ਇੱਧਰ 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 ਮੂੰਹ ਕਰ ਇੱਧਰ। ਪਹਿਲਾਂ ਸਾਰਾ ਦਿਨ ਤੂੰ ਸੁੱਤੀ ਰਹੀ ਆ, ਹੁਣ ਰਾਤ ਨੂੰ ਕਹਿੰਨੀ ਤੇਰੇ ਨਾਲ ਗੱਲਾਂ ਕਰੀਏ। ਸਾਢੇ ਦਸ ਦਾ ਟਾਈਮ ਆ, ਹੁਣ ਤੂੰ ਸੋਣਾ ਨਹੀਂ ਰਾਤ ਨੂੰ? ਸੋਣਾ ਨਹੀਂ ਰਾਤ ਨੂੰ? ਹੈਂ ਦੱਸ। ਹੈਂ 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 ਹੁਣ ਖੇਡਣ ਡਈ ਤੂੰ। ਆ ਆ ਨਹੀਂ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆ ਗੁੱਡ ਮਾਰਨਿੰਗ,
ਸਤਿ ਸ਼੍ਰੀ ਅਕਾਲ ਬਾਦੋ ਸਾਰਿਆਂ ਨੂੰ, ਰੋਜ਼ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਸਾਰੇ? ਹਾਂ, ਮੇਰੇ ਵਲੋਗ ਵੇਖਿਆ ਕਰੋ। ਹਾਂ,
ਗੁੱਡ ਮਾਰਨਿੰਗ।
ਵਲੋਗ ਵੇਖਿਆ ਕਰੋ ਮੇਰੇ। ਹਾਂਜੀ, ਮੇਰੇ ਵਲੋਗ ਦੇਖਿਆ ਕਰੋ ਤੁਸੀਂ ਸਾਰੇ। ਹੂੰ
ਕੋਸ਼ਿਸ਼ ਕਰਨ ਦੀ ਬੋਲਣ ਦੀ।
ਰੋਜ਼। ਹਾਂਜੀ, ਸਤਿ ਸ਼੍ਰੀ ਅਕਾਲ ਬਾਦੋ। ਵਾਹਿਗੁਰੂ ਕਹਿ ਦੋ। ਵਾਹਿਗੁਰੂ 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 ਜੀ, ਵਾਹਿਗੁਰੂ ਜੀ ਬੋਲ ਦੋ, ਬੋਲ ਦੋ ਪੁੱਤ, ਵਾਹਿਗੁਰੂ ਬੋਲ ਦੋ। ਨਹੀਂ ਬੋਲਣਾ, ਨਹੀਂ ਬੋਲਣਾ ਵਾਹਿਗੁਰੂ, ਨਹੀਂ ਬੋਲਣਾ। ਹੂੰ ਵਾਹਿਗੁਰੂ। ਮੇਰਾ ਬੰਦ ਕਰਤਾ ਸੀ ਨਾ ਉਦੋਂ ਇਹਨੇ ਬੋਲਿਆ ਸੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਹਾਂ ਬੋਲੋ ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ, ਵਾਹਿਗੁਰੂ ਜੀ ਬੋਲੋ, ਰੋਜ਼ ਬੋਲੋ। ਰੋਜ਼ਦੀਪ ਬੋਲੋ ਵਾਹਿਗੁਰੂ ਜੀ, ਬੋਲੋ ਬੋਲੋ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਬੋਲਣ ਲਈ ਕਿਹਾ ਮੈਂ ਤੈਨੂੰ।
ਹਮ
ਵਾਹਿਗੁਰੂ ਵਾਹਿਗੁਰੂ। ਹੂੰ ਵਾਹਿਗੁਰੂ ਵਾਹਿਗੁਰੂ। ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਅੱਜ ਦੂਸਰਾ ਦਿਨ ਆ, ਅੱਜ ਅਸੀਂ ਰੋਜ਼ ਦਾ welcome ਦਾ ਕੇਕ ਕੱਟਣਾ ਹੈ। ਤੇ ਉਹ ਮਾਵਾਂ ਧੀਆਂ ਧੁੱਪੇ ਬੈਠੀਆਂ ਨੇ ਤੇ ਮੈਂ ਇੱਧਰ ਸਬਜ਼ੀ ਦੀ ਤਿਆਰੀ ਕਰਨ ਲੱਗੀ ਆ। ਸਬਜ਼ੀ ਬਣਾਉਣੀ, ਮੈਂ ਤੜਕਾ ਲਾ ਕੇ ਹੁਣੇ ਰੱਖ ਲਈਏ, ਫਿਰ ਤਿਆਰ ਹੁੰਨੇ ਆ। ਹੈਂ, ਇੱਧਰ ਸਾਡੇ ਪਿੱਛੇ ਸਤਸੰਗ ਹੋਣ ਡਿਆ, ਉਹਦਾ ਪੰਡਾਲ ਲੱਗਾ, ਦੋ ਤਿੰਨ ਦਿਨ ਹੋ ਗਏ ਲੱਗਾ। ਧੁੱਪ ਵੇਖੋ ਨਿਕਲੀ। ਗੁੱਡ ਆਫਟਰਨੂਨ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਰਹਿਣ ਨੂੰ ਉੱਥੇ ਫੜ ਲਓ।
ਹੋਰ ਕੀ ਹਾਲ ਨੇ ਸਭ ਦੇ?
ਮੇਰਾ ਇੱਧਰ ਆਦਾ ਕੁੜੀ ਦੀ ਤੇ ਉਹਦੀ ਫੋਟੋ ਖਿੱਚਾਂ।
ਤੇ ਰੋਜ਼ ਦੇ Welcome ਦਾ ਕੇਕ ਕੱਟਣ ਲੱਗੇ ਹੁਣ।
ਇੱਥੇ ਬਿਠਾਓ ਕੁੜੀ ਦੀ।
ਚੱਲੀ ਨਹੀਂ ਹੁਣ, ਹੋਣਾ ਹੀ ਇਹਨੇ ਹੁਣ ਪਤਾ ਚੱਲੀ ਆ।
ਅੱਛਾ, ਨੀਂਦ ਆਈ ਹੈ ਹੁਣ, ਨੀਂਦ ਆਈ ਆ ਹੁਣ, ਨੀਂਦ। ਫੜ ਲਓ, ਫੜ ਲਓ, ਫੜਾਓ ਉਹਨੂੰ, ਫੜਾਓ, ਫੜ ਲੈਣਾ।
ਫੋਟੋਆਂ ਖਿੱਚਣ ਦੇ,
ਹੂੰ, ਚੱਲ ਲੱਗਾ।
ਚਲੋ ਫੋਟੋ ਬਾਅਦ ਚ ਵੀ ਖਿੱਚ ਸਕਦੇ।
ਚੱਲ ਚੱਲ ਚੱਲ।
Welcome Rose, Rozedeep Kaur Bajwa, welcome massi home, ਹੈ ਨਾ?
ਉਹਨੇ ਮੂੰਹ ਹੀ ਸੁਸਤੀ ਵਾਲਾ ਬਣਾਇਆ। ਰੋਜ਼
ਰੋਜ਼ ਨੇ ਕੇਕ ਕੱਟ ਕਰ ਲਿਆ। ਰੋਜ਼ welcome home, massi home.
ਰੋਜ਼ ਲੋਜੇ ਲੋਜੇ, ਓਏ ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ, ਅੱਖਾਂ ਖੋਲ।
ਹਾਂ, ਰੋਜ਼ ਦਾ welcome. ਆਏ ਆਕਣੀ ਖੋਲ ਦੀ ਆਪਾਂ ਫੋਟੋ ਖਿੱਚ ਲਈਏ। ਹੈ ਰੋਜ਼ ਆਖ welcome Rozedeep Kaur Bajwa.
ਦੁੱਧ ਨਾ
ਰੋਜੇ ਲੋਜਿਆ,
ਇਹਦੀ ਤੇ ਕੇਕ ਦੀ ਇਕੱਲੇ ਦੀ ਫੋਟੋ।
ਓਏ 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 ਓਏ
ਰੋਜ਼ ਅੱਜ ਪਹਿਲੇ ਦਿਨ ਆਈ ਆ, ਉਹ ਵੀ ਮਾਸੀ ਵੱਲ ਪਹਿਲੇ ਦਿਨ ਆਈ ਆ, ਤੇ ਰੋਜ਼ ਦੇ welcome ਲਈ, ਰੋਜ਼ ਦਾ welcome ਅੱਜ, ਹੈ ਨਾ?
ਰੋਜ਼।
ਹਾਂ, ਉਹ ਸੌਣ ਡਈ ਆ ਕੇਕ ਕੱਟ ਕੇ।
ਉਹ ਨੀਂਦ ਆਈ ਆ। ਓਏ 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 ਓਏ
ਓਏ ਹੋਏ ਓਏ,
ਓਏ, ਪਿਆਰ ਮਾਰਨਾ ਕੀ
ਰੋਜ਼ ਪਹਿਲੇ ਦਿਨ ਆਈ ਆ ਅੱਜ ਮਾਸੀ ਵੱਲ, ਪਹਿਲੇ ਦਿਨ, ਹਨਾ ਰੋਜ਼? ਹੈਂ,
ਰੋਜ਼।
ਤੁਸੀਂ ਭਾਜੀ ਆਪਣੇ ਵੱਲ ਦਾ ਵੇਖੋ ਤੁਸੀਂ, ਵਧੀਆ ਆਉਣ ਦੀ ਫੋਟੋ, ਸੋਹਣੀ ਆਉਣ ਦੀ।
ਪਹਿਲੀ ਵਾਰੀ ਆਈ ਆ, ਪਹਿਲੀ ਵਾਰੀ ਆਈ ਰੋਜ਼ ਮਾਛੀ ਵੱਲ। ਤੇ ਪਹਿਲੇ ਦਿਨ ਹੀ ਬਿਮਾਰ ਸੀ ਤੇ ਅਸੀਂ ਉਸ ਦਿਨ ਕੇਕ ਨਹੀਂ ਕੱਟਿਆ। ਅਸੀਂ ਕਿਹਾ ਜਿੱਦਣ ਇਹ ਠੀਕ ਹੋਊਗੀ, ਖੁਸ਼ੀ ਖੁਸ਼ੀ ਹੱਸਦੀ ਖੇਡਦੀ ਕੇਕ ਕੱਟੂਗੀ, ਹੈਨਾ?
ਰੋਜ਼ ਦਾ ਮੂੰਹ
ਹਾਂ, ਤੇ ਹੁਣ ਸੁਸਤੀ ਪਈ ਇਹਨੂੰ, ਹੁਣ ਸੁਸਤੀ ਪਈ ਹੈ, ਕੇਕ ਖਾਣਾ ਤੇ ਸੁਸਤੀ ਪਈ ਹੈ ਇਹਨੂੰ।
ਹਾਂ, ਆਓ ਹੈ ਰੋਜ਼
ਨੋਜੇ, ਕੇਕ ਖਾਣਾ ਹੈ?
ਕੇਕ ਤੇਰੇ ਵੰਡੇ ਦਾ ਅਸੀਂ ਖਾ ਲੈਨੇ ਆ।
ਆਏ
ਓਏ
ਰੋਜੇ, ਓਏ ਰੋਜੇ
ਕਟਾ ਦੋ, ਇਹਦੇ ਕੋਲੋਂ ਕੇਕ ਕਟਾ ਦੋ।
ਲਿਆ,
ਰੋਜੇ,
ਕੇਕ ਕਟਾ ਦਈਏ ਰੋਜ਼ ਕੋਲੋਂ।
ਆ ਜਾਓ।
ਹਾਂ, ਰੋਜ਼ ਦਾ welcome.
ਓਏ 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 ਓਏ, ਇਹ ਥੱਲੇ ਰੱਖ ਨਾ, ਥੱਲੇ ਰੱਖ,
ਇਹ ਤਾਂ ਧੌਣ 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 ਮੜੇ।
ਧੌਣ ਤੇ ਮੈਂ ਬਾਹਰ ਰੱਖੀ ਆ,
ਹੂੰ, ਖਿੱਚ ਪੈਂਦੀ
ਥੱਲੇ ਰੱਖ ਤੂੰ
ਨਹੀਂ,
ਨਾ ਧੌਣ ਗਾਂਹ
ਨਾ।
ਉਹਦਾ ਮੂੰਹ ਨਹੀਂ ਨਾ
ਨੂੰ
ਸਪੋਰਟ ਆ।
ਸਿੱਧਾ ਆਉਣ ਡਿਆ।
ਧੌਣ ਸਿੱਧਾ ਨਹੀਂ ਨਾ ਹੁੰਦਾ, ਵੇਖ ਥੋੜੀ ਹੋਰ ਗਾਂਹ ਕਰੋ ਇਹਨੂੰ।
ਮੈਂ ਕਰਦਾ ਉਹਨੂੰ ਕਟਾਉਣਾ, ਤੂੰ ਬਾਹਰ ਰੱਖ।
ਨਹੀਂ ਨਹੀਂ, ਸਿੱਧਾ ਨਹੀਂ ਆਉਣ ਡਿਆ ਇਹਦਾ ਮੂੰਹ।
ਆਹ ਲਓ ਫੜੋ।
ਉਹਨੂੰ ਟੇਢੀ ਕੀਤੀ ਹੈ।
ਦੂਜੇ welcome ਇਹ welcome
ਇਹਨੇ ਲੱਤ ਨਾਲ ਕੇਕ ਕੱਟ ਦੇਣਾ ਰੋਜ਼ ਨੇ। ਰੋਜ਼ ਕਹਿੰਦੀ ਮੈਂ ਲੱਤ ਨਾਲ
ਹੱਥ
welcome.
Cake ਕੱਟ ਦਿੰਨੀ ਆ।
ਹਾਂ, ਉਹਦਾ ਹੱਥ ਨਾਲ ਕੱਟਦਾ ਇਹ।
ਆਓ
ਕੀ ਖਾ ਲੋ।
ਬਸ ਤੇਰੇ
ਫੋਟੋ ਖਿੱਚਾਂ,
ਫੋਟੋ ਖਿੱਚਦੀ।
ਵਰਗੇ ਦਾ ਅਸੀਂ ਖਾ
ਹਾਂ ਹਾਂ ਹਾਂ, ਫੋਟੋ
ਫੋਟੋ ਖਿੱਚਾਂ?
ਲੈਂਦੇ ਆ।
ਖਿੱਚ।
ਫੋਟੋ ਖਿਚਾ ਲਓ।
ਓਏ
ਮੂੰਹ ਨੂੰ ਨੀ,
ਕਿ ਇਦਾਂ ਹੀ ਖਿੱਚਦਾ?
ਮੂੰਹ ਨੂੰ ਨਾ ਲਾ ਦੀ।
ਫੇਰ ਇੱਧਰ ਕਰੋ ਮੂੰਹ।
ਇੱਧਰ ਖਿੱਚਦੇ।
ਮਾਸੀ ਨੂੰ ਖਵਾ ਦੇ ਰੋਜ਼ ਦੀ।
ਚਲੋ ਐਨ ਮੂੰਹ ਕਰੋ।
ਇਹਨੇ ਕੇਕ ਤਾਂ ਤੈਨੂੰ ਖਵਾਇਆ ਹੀ ਨਹੀਂ ਅਸੀਂ।
ਰਿੰਪੀ, ਤੂੰ ਹੁਣ ਐਨ ਮੂੰਹ ਕਰ। ਚਲੋ ਉਧਰ ਵੀ ਸੁਸਤੀ ਮਾਰ।
ਰੋਜ਼ ਦੀ ਮਾਸੀ ਨੂੰ ਖਵਾ ਦੇਣਾ ਸੀ ਕੇਕ ਤੂੰ।
ਆ ਲੈ,
ਇੱਥੋਂ ਦੇ ਦੇ ਏਦਾਂ।
ਫੋਟੋ ਖਿੱਚਦੇ।
ਲੈ।
ਚਲੋ।
ਕੇਕ ਕਿੰਨਾ ਸਵਾਦ ਈ।
ਹਾਂ,
ਅਰੇ ਮੈਂ ਥੋੜਾ ਜਿਹਾ ਹੀ ਖਾਧਾ ਏ। ਰੋਜ਼ ਅੱਜ ਪਹਿਲੇ ਦਿਨ ਆਈ ਸਾਡੇ ਘਰ।
ਰੋਜ਼। ਓਏ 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 ਓਏ
ਓਏ ਹੋਏ ਓਏ,
ਓਏ, ਪਿਆਰ ਮਾਰਨਾ ਕੀ।
ਰੋਜ਼ ਪਹਿਲੇ ਦਿਨ ਆਈ ਅੱਜ ਮਾਸੀ ਵੱਲ, ਪਹਿਲੇ ਦਿਨ ਹਨਾ ਰੋਜ਼।
ਜਾਵਾਂ ਫਿਰ?
ਕੇਕ ਤੈਨੂੰ ਖਵਾਇਆ ਨਹੀਂ ਮੈਂ। ਆ ਹਾਂ
ਮੈਂ ਜਾਵਾਂ ਹੈ, ਲੈ ਲਾ ਕੇਕ ਥੋੜਾ ਜਿਹਾ।
ਹਾਂ, ਲੈ ਲਓ, ਕੌਲੀ ਚ ਪਾ ਦਿੰਨੇ ਤੁਹਾਨੂੰ। ਕੌਲੀ ਚ ਪਾ ਦੀ ਫੋਟੋ ਪਤਾ ਨਹੀਂ ਮੈਨੂੰ ਕਿੱਦਾਂ ਦੀ ਆਈ ਆ।
ਕੋਈ ਗੱਲ ਨਹੀਂ, ਹੁਣ ਵੇਖ ਲਾਂਗੇ ਬਾਅਦ ਚ। ਉਹਦਾ ਵਿੱਚ ਸੂਟ ਵੇ।
ਰੋਜ਼ ਨੇ ਕੇਕ ਕੱਟ ਲਿਆ, ਸੁੱਤੀ ਪਈ ਨੇ, ਸੁੱਤੀ ਪਈ ਨੇ ਕੇਕ ਕੱਟ ਲਿਆ।
ਸੁੱਤੀ ਪਈ ਨੇ, ਰੋਜ਼ ਕੱਟ ਲਿਆ, ਰੋਜ਼ ਕੱਟ ਲਿਆ।
ਹੁਣ ਆਪਣੇ ਡੈਡੀ ਕੋਲ ਜਾ ਤੂੰ, ਕੇਕ ਟਕਾਰ ਨਹੀਂ ਲਿਆ, ਫਿਰ ਦੂਜੂ ਸੁੱਟੇਂਗੀ ਤੂੰ। ਹਾਂ,
ਹਾਂਜੀ ਭਾਜੀ।
ਇਹ ਸਾਡੀ ਪਰੀ ਵੇਲਾ ਕੀ ਕਹਿੰਦੀ ਰੋਜ਼ ਮਾਸੀ ਨੂੰ।
ਮਾਸੀ ਨੇ ਚਮਚਾ ਦਿੱਤਾ ਹੀ ਨਹੀਂ ਮੈਨੂੰ, ਦਿੱਤਾ ਹੀ ਨਹੀਂ ਮਾਸੀ ਨੇ।
ਰਿੰਪੀ ਆ ਵੇਖ, ਗੱਲ ਸੁਣ।
ਆਂਦੀ ਮਾਸੀ ਨੇ ਚਮਚਾ ਦਿੱਤਾ ਨੀ ਮੈਨੂੰ।
ਅ- ਅੰਦਰ ਨਾ ਮ- ਮੱਛਰ ਬੜੇ ਹੋ ਗਏ ਨਿੱਕੇ ਨਿੱਕੇ।
ਦਿਖਾਈ ਅਗਰਬੱਤੀ ਨਾਲ ਚਲ ਗਿਆ ਸੀ ਮੱਛਰ।
ਸਾਡੀ ਪਿਆਰੀ ਜੀ ਗੁੜੀਆ ਆਈ ਐ, ਇਹਨੂੰ ਨੀਨੀਆਂ ਚੜੀਆਂ ਨੇ। ਓਦਾਂ ਸੌਂਦੀ ਨਹੀਂ ਐ, ਕੰਮ ਦੇ ਟਾਈਮ ਸੌਂ ਜਾਂਦੀ ਐ, ਕੰਮ ਦੇ ਟਾਈਮ ਸੌਂ ਜਾਂਦੀ ਐ।
ਹੂੰ ਸਵੇਰੇ ਕਿੰਨਾ ਡਈ ਸਾਡੇ ਨਾਲ ਹੱਸਣ ਖੇਡਣ।
ਹਾਂ, ਵੇਂਦੀ ਹੈ ਕਿਤੇ ਹੈ।
ਸ਼ੁਰੂ ਸ਼ੁਰੂ ਬੜੀ ਐਕਟਿਵ ਸੀ।
ਜਾਓ ਤੁਸੀਂ, ਹੁਣ ਨੀ ਲੇਟ ਹੋਣ ਡੇ।
ਆਹੋ, ਚੰਗਾ, ਬਾਏ ਬਾਏ। ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ, ਮੈਂ ਡਿਊਟੀ ਤੋਂ ਆਇਆ ਵਾਂ।
ਸਾਨੂੰ ਕੇਕ ਦੀ ਕਾਹਲੀ ਪਈ, ਛੇਤੀ ਕੱਟ ਲੋ, ਛੇਤੀ ਕੱਟ ਲੋ, ਰੋਟੀ ਖਾਣ ਆਏ ਸੀ।
ਉਦਾਂ ਹੀ ਉਹਨਾਂ ਨੇ।
ਰੋਟੀ ਇਹਨਾਂ ਨੇ ਰੋਟੀ ਖਾ ਖੂ ਕੇ ਨਾ ਫਿਰ ਕੇਕ ਖਾਣ ਲੱਗੇ।
ਆਪ ਨੇ ਰੋਟੀ ਖਾਧੀ ਨਹੀਂ ਅਜੇ।
ਮੈਂ ਅਜੇ ਖਾਧੀ ਨਹੀਂ ਦੁਪਹਿਰ ਦੀ ਰੋਟੀ, ਮੈਂ ਪਹਿਲਾਂ ਕੇਕ ਖਾਊਂਗੀ। ਬਹੁਤ ਕਾਹਲੀ ਪਾਈ ਸੀ ਤੇ ਛੇਤੀ ਜਾਣਾ ਸੀ।
ਇਹ ਕੰਨ ਮਨ ਘੱਟ ਹੀ ਖਾਣੇ ਨਾ।
ਹਾਂ, ਪਾਇਆ ਤੇ ਮੈਂ ਥੋੜਾ ਹੀ ਆ, ਤੁਹਾਡੇ ਜਿੰਨਾ ਹੀ।
ਜਿਹੜੇ ਪਕੌੜੇ ਖਾਣੇ। ਮਸ਼ੀਨ ਚਲਾਉਣੀ ਕੋਈ ਨਹੀਂ ਕਹਿੰਦੀ।
ਇਹ ਮੈਡਮ ਪਕੌੜੇ ਬਣਾਉਣ ਡਈ ਏ। ਲਾਈਟ ਕਿਉਂ ਆਫ ਕਰ ਦਿੰਦੀ ਆ?
ਇੱਕ ਪਾਸੇ ਚਾਹ ਧਰੀ। ਅੱਜ ਬੱਦਲ ਜਿਹਾ ਲੱਗਣ ਡਿਆ, ਫਿਰ ਇਹਦਾ ਪਰਦੇ ਹਟਾ ਲਾ,
ਤਾਂ ਲਾਈਟ ਆਫ ਕੀਤੀ ਹੈ।
ਪਰਦੇ ਹਟਾ ਲਾ। ਇੱਥੇ ਪਕੌੜੇ ਬਣਨ ਲੱਗੇ, ਇੱਧਰ ਚਾਹ ਬਣ ਗਈ ਆ। ਬ੍ਰੈਡ ਵਾਲੇ ਪਤਾ ਨਹੀਂ ਮੈਂ ਅੱਧੇ ਕੱਟ ਲਏ, ਅੱਧੇ ਸਾਬਤ ਹੀ ਕੱਢ ਲਾਂਗੇ।
ਹੂੰ
ਵੇਲਾ ਬੈਠੇ ਬੈਠੇ ਪੈਰ ਪੁੱਠਾ ਠਾਰ ਗਿਆ ਮੇਰੇ।
ਤੇ ਮੇਰਾ ਇਰਾਦਾ ਮੈਂ ਦੋ ਫੁਲਕੇ ਖਾ ਹੀ ਲਾਂ
ਹੂੰ
ਬੈਠੇ ਬੈਠੇ ਮੇਰੇ ਪੈਰ ਠਰ ਗਏ ਆ।
ਰੋਟੀ
ਇਹ ਤਾਂ ਕੁੜੀ ਆ।
ਹੂੰ ਇੱਥੇ ਠੰਡ ਹੈ ਨਾ ਇਹਨਾਂ ਦੇ।
ਕਰਦੇ ਬੰਦ।
ਹੂੰ
ਦੋ ਫੁਲਕੇ ਖਾ ਲਾਂ ਮੈਂ।
ਆਏ ਆਏ ਦੰਦੀ ਕੱਢਦੀ।
ਮੂਲੀਆਂ ਦੀ ਸਬਜ਼ੀ ਬਣਾਈ ਸੀ ਨਾਲ ਦਾਲ।
ਹੂੰ
ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਦਾ ਹੁਣ।
ਬਹੁਤ ਸਵਾਦ ਆ ਪਕੌੜੇ, ਟੇਸਟ ਆ।
ਇਹ ਆਪੇ ਚਾਹ ਪੀਣ ਦੇ ਪਾ ਕੇ।
ਫਿਰ ਕੀ ਆ,
ਐ ਮੈਂ ਕਿਹਾ ਮੈਂ ਆਪਣੀ ਭੈਣ ਨੂੰ ਹੱਥ ਨਹੀਂ ਲਾਉਣ ਦੇਣਾ, ਤੇ ਇਹਨੇ ਨਾ ਜਾਣ ਲੱਗਿਆ ਕੰਮ ਨੂੰ ਹੱਥ ਲਾ ਹੀ ਲਿਆ।
ਨਹੀਂ ਲਾਇਆ ਤੁਸੀਂ ਹੱਥ, ਫਿਰ ਕੀ ਆ।
ਮੈਂ ਚੱਲ ਦੋ ਦਿਨ ਆਈ ਤੇ ਬਹਿ ਕੇ ਖਾਏ।
ਹੋਰ ਆਹੋ, ਰੋਜ਼ ਉੱਠ ਗਈ ਆ, ਸੁੱਤੀ ਨਹੀਂ, ਸਾਰਾ ਕੇਕ ਕੂਕ ਕੱਟ ਲਿਆ ਉਹਨੇ।
ਹੂੰ ਰੋਜ਼ ਚੱਲੀ ਆ ਹੁਣ, ਹੈਂ ਰੋਜ਼ ਚੱਲੀ ਆ।
ਆ ਚੱਪਲ ਆਪਣੇ ਤੋਂ ਉਹ ਪਾ ਕੇ ਆਈ ਆ। ਮੇਰੇ ਟਾਈਮ ਹੋ ਗਿਆ।
ਇਹ ਅਜੇ ਪਹਿਲਾਂ ਤਿਆਰੀ ਕੀਤੀ, ਫਿਰ ਵੀ ਭਾਜੀ ਨੇ ਕੰਮ ਤੇ ਜਾਣਾ ਨਾ ਬਾਅਦ ਚ, ਤਾਂ ਕਰਕੇ ਕਾਹਲੀ ਪਾਈ ਸੀ, ਦੁਪਹਿਰੇ ਕੇਕ ਕੱਟ ਲਓ। ਸੰਦੀਪ ਦੋ ਦਿਨ ਰਹਿ ਗਏ ਹੈਂ,
ਹਾਂ,
ਨਹੀਂ ਲੱਗਣ ਡਿਆ ਕਿ ਮੇਰੀ ਰੋਜ਼ ਚੱਲੀ ਹੈ।
ਕੋਈ ਨਹੀਂ, ਕੱਲ ਆ ਜੀ।
ਮੈਂ ਫੇਰ ਚੱਲ ਜੂੰਗੀ ਮਗਰੇ ਹੀ ਇਹਨਾਂ ਦੇ।
ਹਾਂ।
ਉਸ ਤੇ ਸੰਦੀਪ ਘਰ ਚਲ ਗਈਆਂ ਵਾ ਤੇ ਘਰ ਸੁੰਨਾ ਜਿਹਾ ਲੱਗਣ ਡਿਆ ਵਾ, ਦਿਲ ਨਹੀਂ ਲੱਗਣ ਡਿਆ। ਤੇ ਪਤਾ ਨਹੀਂ ਹੁਣ ਮੈਂ ਕੱਲ੍ਹ ਜਾਂ ਪਰਸੋਂ ਜਾਊਂਗੀ ਉੱਧਰ। ਮੇਰਾ ਦਿਲ ਕਰਦਾ ਕਿ ਮੈਂ ਸਵੇਰੇ ਹੀ ਜਾਵਾਂ, ਪਰ ਵੇਖੋ ਸ਼ਾਇਦ ਪਰਸੋਂ ਜਾਵਾਂ, ਕਿਉਂਕਿ ਸਿਮਰ ਦਾ ਕੰਮ ਹੁਣ ਹੋਰ ਕਿਤੇ ਆ ਤੇ ਉਹ ਰਸਤੇ ਜਾਂਦੇ, ਫਿਰ ਮੈਂ ਜਾਂਦੀ ਆ ਤੇ ਇਕੱਲੀ ਜਾਂਦੀ ਉੱਧਰ ਹੁਣ ਸੰਦੀਪ ਵੱਲ, ਤਾਂ ਕਰਕੇ। ਤੇ ਪਕੌੜੇ ਉਹਨਾਂ ਨੇ ਉਹਨਾਂ ਨੂੰ ਬਣਾਤੇ ਹੀ, ਮੈਂ ਮਗਰੋਂ ਚਾਹ ਬਣਾ ਕੇ ਪੀਤੀ। ਤੇ ਹੁਣ ਸਿਮਰ ਲਈ ਮੈਂ ਜਿਹੜਾ ਬੇਸਨ ਆ ਥੋੜ੍ਹਾ ਜਿਹਾ ਰੱਖਿਆ ਵਾ, ਫਿਰ ਮੈਂ ਕਿਹਾ ਉਹਨਾਂ ਨੂੰ ਗਰਮ ਗਰਮ ਕੱਢ ਦਾਂਗੀ, ਠੰਡੇ ਫਿਰ ਚੰਗੇ ਨਹੀਂ ਲੱਗਣੇ। ਤੇ ਅੱਜ ਰਾਤ ਆਏ ਸੀ ਨਾ, ਤੇ ਕਿਉਂਕਿ ਇੰਜੈਕਸ਼ਨ ਲੱਗੇ ਸੀ ਰੋਜ਼ ਨੂੰ ਜਿੱਦਣ ਪਰਸੋਂ ਆਏ ਸੀ ਰਾਤ, ਤੇ ਕੱਲ੍ਹ ਸੰਦੀਪ ਰਹੀ, ਕੱਲ੍ਹ ਵਾਲੀ ਰਾਤ ਤੇ ਪਰਸੋਂ ਵਾਲੀ ਰਾਤ ਰਹੀ ਤੇ ਕੱਲ੍ਹ ਵਾਲੀ ਰਾਤ ਰਹੀ ਤੇ ਅੱਜ ਦੁਪਹਿਰੇ ਗਈ ਆ। ਤੇ ਰੋਜ਼ ਨੂੰ ਉਦੋਂ ਦਿਖਾ ਨਹੀਂ ਪਾਈ, ਮੈਂ ਤੇਲ ਚੋ ਕੇ ਅੱਗੇ ਲੰਘਾਇਆ ਸੀ। ਤੇ ਸਭ ਤੋਂ ਪਹਿਲਾਂ ਸਿਮਰ ਨੇ ਚੁੱਕਿਆ ਸੀ ਉਹਨੂੰ, ਥੱਲਿਓਂ ਫੜ ਕੇ ਲੈ ਕੇ ਆਈ, ਇਹਨਾਂ ਦੇ ਹੱਥੋਂ ਫੜ ਲਿਆ ਸੀ। ਤੇ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਅੱਗੇ ਮੱਥਾ ਟਿਕਾਇਆ ਸੀ ਰੋਜ਼ ਨੂੰ, ਕਿਉਂਕਿ ਵਾਹਿਗੁਰੂ ਜੀ ਨੇ ਸਾਡੀ ਲਾਜ ਰੱਖੀ ਆ, ਗੁਰੂ ਨਾਨਕ ਦੇਵ ਜੀ ਨੇ, ਇਸ ਕਰਕੇ ਮੈਂ ਉਹਨੂੰ ਲਾਜ ਕੌਰ ਕਹਿੰਦੀ ਆ। ਤੇ ਮੇਰਾ ਕੋਈ ਵੀ ਦੁੱਖ ਸੁੱਖ ਆ ਮੈਂ ਬਾਬੇ ਅੱਗੇ ਬਹਿ ਕੇ ਦੱਸਦੀ ਆ। ਤੇ ਬਾਕੀ ਹੋਰ ਮੈਂ ਕੁਛ ਨਹੀਂ ਕਹਿਣਾ, ਮੈਂ ਸ਼ਬਦਾਂ 'ਚ ਨਹੀਂ ਦੱਸ ਸਕਦੀ। ਤੇ ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਆਪ ਦੀ ਆਪ ਸਭ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਆਪ ਸਭ ਨੂੰ ਖੁਸ਼ ਰੱਖੇ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਪਰਮਾਤਮਾ ਹਰ ਇੱਕ ਦੇ ਘਰ ਖੁਸ਼ੀ ਲੈ ਕੇ ਆਏ। ਤੇ ਮਿਲਦੇ ਹਾਂ ਤੁਹਾਨੂੰ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਕੁਝ ਦੇ ਨਾਲ ਆਉਣ ਨਾਲ ਸਾਡੇ ਘਰ ਦਾ ਮਾਹੌਲ ਪੂਰਾ ਬਦਲ ਗਿਆ ਹੈ ਸਾਡੇ।